ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਇੱਕ ਹੋਰ ਨਵੇਂ ਵਲੌਗ ਵਿੱਚ। ਉਮੀਦ ਕਰਦੇ ਤੁਸੀਂ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਬਿਲਕੁਲ ਠੀਕ ਆ। ਟਾਈਮ ਹੋ ਰਿਹਾ ਸਵੇਰ ਦਾ 9:15 ਦਾ। ਬ੍ਰੇਕਫਾਸਟ ਦੀ ਤਿਆਰੀ ਆ, ਪਰ ਹਾਲੇ ਕੋਈ ਖਾਣ ਨੂੰ ਤਿਆਰ ਨਹੀਂ। ਜਦੋਂ ਕੋਈ ਖਾਣ ਨੂੰ ਤਿਆਰ ਨਹੀਂ, ਫਿਰ ਬਣਾਈਏ ਵੀ ਕਿਹਦੇ ਵਾਸਤੇ, ਹੈ ਨਾ? ਫੇਰ ਹੀ ਕੰਮ ਹੋ ਜਾਂਦਾ ਜਦੋਂ ਖਾਣ ਵਾਲੇ ਤਿਆਰ ਹੋਣ, ਫੇਰ ਹੀ ਬਣਾਉਣ ਦਾ ਮਜ਼ਾ ਆਉਂਦਾ। ਇਸ ਲਈ ਕਦੇ ਫੁਲਕੇ ਬਣਾਉਣੇ, ਜਦੋਂ ਖਾਣ ਵਾਲੇ ਬਹਿ ਗਏ, ਤਿਆਰ ਨੇ, ਕਹਿਣਗੇ ਹਾਂ ਵੀ ਲਿਆਓ ਫੁਲਕਾ, ਫਿਰ ਮੈਂ ਤਵਾ ਧਰ ਲੈਣਾ। ਅੱਜ ਹੈਗੇ 1 ਜਨਵਰੀ, 1st of January. Happy new year to all of you. ਨਵੇਂ ਸਾਲ ਦੇ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਨਵਾਂ ਸਾਲ ਤੁਹਾਡੇ ਲਈ ਸੁੱਖਾਂ ਭਰਿਆ ਹੋਵੇ, ਤੁਹਾਡੇ ਲਈ ਬਹੁਤ ਖੁਸ਼ੀਆਂ ਲੈ ਕੇ ਆਵੇ, ਤੁਸੀਂ ਆਪਦੇ ਮਕਸਦ ਵਿੱਚ ਤੁਹਾਨੂੰ ਕਾਮਯਾਬੀ ਮਿਲੇ, ਤੁਸੀਂ ਕਾਮਯਾਬ ਹੋਵੋ, ਹਨਾ। ਟਾਈਮ ਆ ਮਾਰਨਿੰਗ ਦਾ। ਮੈਂ ਬੈੱਡ ਸ਼ੀਟ ਚੇਂਜ ਕੀਤੀ ਹੈ। ਕਰਨੀ ਤਾਂ ਕੱਲ੍ਹ ਸੀ, ਪਰ ਕੱਲ੍ਹ ਘੌਲ ਕਰ ਲਈ, ਹੋਈ ਨਹੀਂ ਹੈਗੀ। ਮੈਂ ਕਿਹਾ ਹੁਣ ਚਲੋ ਬੈੱਡ ਸ਼ੀਟ ਹੀ ਚੇਂਜ ਕਰਦਾ ਤੇ ਪਿੱਲੋ ਕਵਰ ਰਹਿ ਗਏ ਚੜਾਉਣ ਵਾਲੇ, ਚੜਾ ਲਈ ਸੀ। ਨੀਚੋਂ ਮੈਂ ਤਾਂ ਪੁਰਾਣੇ ਪਿੱਲੋ ਕਵਰ ਚੜਾ ਕੇ ਰੱਖਦੀ ਹਾਂ ਤੇ ਉੱਪਰੋਂ ਬੈੱਡ ਸ਼ੀਟ ਨਾਲ ਦੇ ਚੜ੍ਹ ਜਾਂਦੇ, ਫਿਰ ਪੁਰਾਣੇ ਵੀ ਕੰਮ ਆ ਜਾਂਦੇ ਨੇ ਤੇ ਜਿਹੜੇ ਅੰਦਰਲੇ ਪਿੱਲੋ ਨੇ ਆਪਣੇ, ਉਹ ਵੀ ਖਰਾਬ ਨਹੀਂ ਹੁੰਦੇ। ਬ੍ਰੇਕਫਾਸਟ ਕਰਨ ਤੋਂ ਬਾਅਦ ਸਾਡਾ ਪਲਾਨ ਬਣ ਰਿਹਾ ਕਿਤੇ ਜਾਣ ਦਾ। ਤੁਹਾਨੂੰ ਵੀ ਲੈ ਕੇ ਚੱਲਾਂਗੇ ਨਾਲ, ਕਰਾਵਾਂਗੇ ਦਰਸ਼ਨ। ਅਸੀਂ ਜਾਣਾ ਗੁਰਦੁਆਰਾ ਸਾਹਿਬ ਤਲਵੰਡੀ ਸਾਬੋ, ਦਮਦਮਾ ਸਾਹਿਬ, ਤਖਤ ਸ਼੍ਰੀ ਦਮਦਮਾ ਸਾਹਿਬ ਤਲਵੰਡੀ ਸਾਬੋ ਜਾਣਾ। ਅੱਜ ਨਵਾਂ ਸਾਲ ਆ, ਮੱਥਾ ਟੇਕ ਕੇ ਆਵਾਂਗੇ। ਲਾਸਟ ਈਅਰ ਦੇ ਵਿੱਚ ਅਸੀਂ ਗਏ ਸੀ, ਸੋਚਿਆ ਫਿਰ ਐਤਕੀ ਵੀ ਜਾਂਦੇ ਹਾਂ, ਚਲੋ ਉੱਥੇ ਜਾ ਕੇ ਆਵਾਂਗੇ, ਮੱਥਾ ਟੇਕਾਂਗੇ, ਬਾਬਾ ਜੀ ਅੱਗੇ ਅਰਦਾਸ ਕਰਾਂਗੇ ਕਿ ਹਨਾ ਨਵਾਂ ਸਾਲ ਵਿੱਚ ਸਾਰੇ ਭੈਣ ਭਾਈ ਆਪਣੇ ਆਪਣੇ ਘਰਾਂ ਵਿੱਚ ਸੁਖੀ ਵਸਣ, ਸਾਰਿਆਂ ਨੂੰ ਖੁਸ਼ੀਆਂ ਮਿਲਣ ਤੇ ਨਵਾਂ ਸਾਲ ਆਪਣੇ ਲਈ ਬਹੁਤ ਖੁਸ਼ੀਆਂ ਲੈ ਕੇ ਆਵੇ, ਤੰਦਰੁਸਤੀਆਂ ਲੈ ਕੇ ਆਵੇ। ਮੇਨ ਗੱਲ ਤਾਂ ਤੰਦਰੁਸਤੀ ਦੇ ਦੇ, ਆਪਣਾ ਸਰੀਰ ਤੰਦਰੁਸਤ ਆ, ਫਿਰ ਹਰ ਇੱਕ ਚੀਜ਼ ਲਈ ਆਪਾਂ ਜੇ ਦੁੱਖ ਆਊਗਾ, ਦੁੱਖ ਨੂੰ ਸਹਿਣ ਲਈ ਵੀ ਆਪਾਂ ਤਿਆਰ ਹੋ ਜਾਂਦੇ ਹਾਂ ਜੇ ਆਪਣਾ ਸਰੀਰ ਤੰਦਰੁਸਤ ਹੋਊਗਾ। ਮੇਨ ਗੱਲ ਤਾਂ ਤੰਦਰੁਸਤੀ ਦੀ ਹੁੰਦੀ ਹੈ, ਆਪਣੀ ਸਿਹਤ ਤੰਦਰੁਸਤ ਹੋਣੀ ਚਾਹੀਦੀ ਹੈ। ਬੈੱਡ ਸ਼ੀਟ ਹੋ ਗਈ ਚੇਂਜ ਤੇ ਮੈਂ ਸੋਚ ਰਹੀ ਹਾਂ ਵੀ ਹੁਣ ਮੈਂ ਨਹਾ ਆਵਾਂ। ਦਵਿੰਦਰ ਹਾਲੇ ਟਾਈਮ ਲਗਾਉਣਗੇ, ਗਏ ਹੋਏ ਨੇ ਮਾਨਸਾ। ਵੀ ਮੈਂ ਉਹਨਾਂ ਦੇ ਆਉਣ ਤੋਂ ਪਹਿਲਾਂ ਪਹਿਲਾਂ ਮੈਂ ਨਹਾ ਲਾਂ, ਫਿਰ ਕਿਚਨ 'ਚ ਆਰਾਮ ਨਾਲ ਕੰਮ ਕਰ ਸਕਾਂਗੀ। ਸਵੇਰੇ ਜੇ ਪਹਿਲਾਂ ਮਾਰਨਿੰਗ 'ਚ ਹੀ ਆਪਣਾ ਬੈੱਡ ਆਪਣਾ ਨੀਟ ਹੋ ਜੇ ਨਾ, ਤਾਂ ਬਹੁਤ ਹੀ ਪੋਜ਼ੀਟਿਵ ਵਾਈਬਸ ਆਉਂਦੀਆਂ ਨੇ ਅਤੇ ਆਪਦੇ ਆਪ ਨੂੰ ਬਹੁਤ ਵਧੀਆ ਫੀਲਿੰਗ ਆਉਂਦੀ ਹੈ। ਬੈੱਡ ਕਰਤਾ ਮੈਂ ਸੈੱਟ, ਇੱਦਾਂ ਸੈੱਟ ਕਰਿਆ ਬੈੱਡ ਨਾ ਬਹੁਤ ਸੋਹਣਾ ਲੱਗਦਾ। ਆਹ ਕੰਬਲ ਮੈਨੂੰ ਲੱਗਦਾ ਹਰ ਇੱਕ ਬੈੱਡ ਸ਼ੀਟ ਨਾਲ ਮੈਚ ਕਰ ਜਾਂਦਾ। ਮੇਰੀ ਸਾਰੀ ਵੂਲਨ ਬੈੱਡ ਸ਼ੀਟ ਨਾਲ ਬਲੈਂਕਟ ਮੈਚ ਕਰਦਾ। ਮੈਨੂੰ ਲੱਗਦਾ ਬਿਲਕੁਲ ਜਿਵੇਂ ਆਹ ਬੈੱਡ ਸ਼ੀਟ ਨਾਲ ਹੀ ਮੈਚ ਕਰਦਾ, ਬਿਲਕੁਲ ਨਾਲ ਦਾ ਹੀ ਹੋਵੇ, ਪਰ ਇਹ ਸੈੱਟ ਨਹੀਂ ਹੈਗਾ, ਕੰਬਲ ਬਿਲਕੁਲ ਅਲੱਗ ਹੈ ਇਹ, ਪਰ ਬਿਲਕੁਲ ਬੈੱਡ ਸ਼ੀਟ ਦੇ ਨਾਲ ਮੈਚ ਕਰ ਰਿਹਾ। ਟਾਈਮ ਹੋ ਗਿਆ 12:30 ਦਾ। ਦਵਿੰਦਰ ਮਾਨਸਾ ਤੋਂ ਹੀ ਬਹੁਤ ਲੇਟ ਆਏ, 11:30 ਵਜੇ ਆ ਕੇ ਨਹਾਤੇ, ਖਾਣਾ ਖਾਧਾ, ਤਾਂ ਕਰਕੇ ਹੋ ਗਏ ਬਹੁਤ ਲੇਟ। ਤੇ ਹੁਣ ਅਸੀਂ ਤਿਆਰ ਹਾਂ, ਚੱਲਦੇ ਹਾਂ ਗੁਰਦੁਆਰਾ ਸਾਹਿਬ। ਮੈਂ ਵੀ ਆਪ ਗਰਮ ਕੁੜਤਾ ਪਾਇਆ, ਬਹੁਤ ਜ਼ਿਆਦਾ ਠੰਡ ਆ। ਵੈਸੇ ਮੈਂ ਨੀਚੇ ਵਾਰਮਰ ਪਾਇਆ, ਉੱਪਰ ਲੋੜ ਨਹੀਂ, ਪਰ ਮੈਂ ਜੈਕਟ ਚੱਕ ਲਈ, ਆਪਦੀ ਕੈਪ ਵੀ ਚੱਕ ਲਈ। ਠੰਡ ਨਾਲ ਕੋਈ ਕੰਪਰੋਮਾਈਜ਼ ਨਹੀਂ ਕਰਨਾ ਹੈਗਾ, ਠੰਡ ਬਹੁਤ ਜ਼ਿਆਦਾ ਬਾਹਰ। ਇੱਕ ਵਾਰ ਮੈਂ ਗਰਮ ਮਫਲਰ ਲੈ ਲਿਆ, ਗੁਰਦੁਆਰੇ ਕੈਪ ਲਈ ਵਧੀਆ ਲੱਗਦੀ, ਫਿਰ ਉਸ ਤੋਂ ਬਾਅਦ ਮੈਂ ਕੈਪ ਲੈ ਲੂੰਗੀ। ਚਲੋ ਚੱਲਦੇ ਹਾਂ ਫਿਰ ਗੁਰਦੁਆਰੇ, ਤੁਹਾਡੇ ਵੀ ਦਰਸ਼ਨ ਕਰਾਉਂਦੇ ਹਾਂ। ਬਾਏ, ਆ ਜਾਓ।
ਅਸੀਂ ਚੱਲ ਪਏ ਸੀ ਘਰੋਂ, ਟਾਈਮ ਹੋ ਰਿਹਾ 1 ਵਜੇ ਨਾਲ, 12:45 ਹੋ ਗਿਆ ਤੇ ਰਸਤੇ ਸਾਨੂੰ ਮਿਲ ਗਿਆ ਲੰਗਰ।
ਇੱਕ ਵੱਜ ਗਿਆ।
ਹਾਂ, 12:45 ਹੋ ਗਿਆ, 12:30 ਘਰੋਂ ਚੱਲੇ ਆਪਾਂ।
1 ਵੱਜ ਗਿਆ।
ਸੂਜੀ ਦਾ ਪ੍ਰਸ਼ਾਦ ਮਿਲ ਗਿਆ ਲੰਗਰ 'ਚ। ਅੱਜ ਸਭ ਕੁਝ ਖਾਣਾ, ਕਿਸੇ ਚੀਜ਼ ਨੂੰ ਨਾ ਨਹੀਂ ਕਰਨੀ, ਕੁਛ ਮਰਜ਼ੀ ਖਵਾ ਦੋ, ਮੈਨੂੰ ਛੁੱਟੀ ਹੈ। ਉਹ ਤੁਸੀਂ ਕਹਿੰਦੇ ਖਾਂਦੀ ਨਹੀਂ ਖਾਂਦੀ ਨਾ, ਮੈਨੂੰ ਖਾਣ ਦਿੰਦੀ ਆ, ਅੱਜ ਛੁੱਟੀ ਹੈ।
ਅੱਛਾ।
ਉਹ ਮੈਂ ਇਹਨਾਂ ਨੂੰ ਕਿਹਾ ਵੀ ਹਫ਼ਤੇ ਤੋਂ 10 ਦਿਨਾਂ ਤੋਂ ਇੱਕ ਦਿਨ ਖਾਇਆ ਕਰਨ। ਕਿੰਨੇ ਦਿਨਾਂ ਤੋਂ ਆਪਾਂ ਕਿਹਾ ਸੀ? 15 ਦਿਨਾਂ ਤੋਂ।
ਹਫ਼ਤੇ ਚ ਹਾਂ, 10 ਦਿਨਾਂ ਦਾ ਚੱਲ।
ਚਲੋ 10 ਦਿਨਾਂ ਤੋਂ, 10 ਦਿਨਾਂ ਤੋਂ ਕੁਛ ਨਾ ਕੁਛ ਅਨਹੈਲਦੀ ਕੁਛ ਬਾਹਰਲਾ ਖਾ ਸਕਦੇ ਹਾਂ। ਅੱਜ ਮੈਂ ਵੀ ਖਾ ਰਹੀ ਹਾਂ ਸੂਜੀ ਦਾ ਪ੍ਰਸ਼ਾਦ, ਬਹੁਤ ਟੇਸਟੀ ਲੱਗਦਾ, ਗਰਮ ਗਰਮ।
ਚੱਲ ਪੈਟਰੋਲ ਪੰਪ
ਜੀ ਪਹੁੰਚ ਚੁੱਕੇ ਆਪਾਂ ਗੁਰਦੁਆਰਾ ਸਾਹਿਬ। ਰਸ਼ ਬਹੁਤ ਜ਼ਿਆਦਾ ਰਸ਼ ਆ, ਬਹੁਤ ਸੰਗਤ ਆਈ ਹੋਈ ਹੈ। ਲਾਸਟ ਈਅਰ ਆਪਣੀ ਬਹੁਤ ਟਾਈਮ ਤੋਂ ਬਾਹਰ ਹੀ ਆਈ ਸੀ, ਅੱਧਾ ਘੰਟਾ ਆਪਾਂ ਲਾਈਨ 'ਚ ਖੜੇ ਰਹੇ ਸੀਗੇ।
Hello, thank you.
ਬਹੁਤ ਜ਼ਿਆਦਾ ਰਸ਼ ਆ, ਬਹੁਤ ਜ਼ਿਆਦਾ।
ਕਰਾਇਆ ਪੁੱਤ ਕੈਸ਼ ਦੇ ਦੇ ਇਹਨਾਂ ਨੂੰ। ਕਿਵੇਂ? ਨਹੀਂ ਕਰ ਲਓ ਪੁੱਤ, ਪਤਾ ਕੀ ਆ, ਮੈਂ ਹੁਣ ਗੁਰਦੁਆਰੇ ਆ ਤੇ ਮੌਕੇ ਤੇ ਨਾ ਚੱਕਿਆ ਜਾਵੇ ਫੋਨ। ਮਰਵਾ ਦਾ ਯਾਰ, ਬੱਚੇ ਰੋਣ ਲੱਗੇ। ਉਹਨੇ ਟਾਈਮ ਲੱਗੂ।
ਮੱਥਾ ਅਸੀਂ ਟੇਕ ਲਿਆ, ਰਸ਼ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਰਸ਼ ਆ। ਆਹ ਬੰਦਾ ਸਾਡਾ ਬਾਹਰ ਵੀ ਬਿਜ਼ੀ ਰਹਿੰਦਾ, ਘਰੇ ਵੀ ਬਿਜ਼ੀ ਰਹਿੰਦਾ ਹੈ ਬੰਦੇ। ਆਹ ਬੰਦਾ ਸਾਡਾ ਘਰੇ ਵੀ ਬਿਜ਼ੀ ਆ, ਬਾਹਰ ਵੀ ਬਿਜ਼ੀ ਆ। ਬਹੁਤ ਜ਼ਿਆਦਾ ਰਸ਼ ਆ, ਬਹੁਤ ਸਕੂਨ ਮਿਲਿਆ, ਵਧੀਆ ਲੱਗਿਆ ਨਵੇਂ ਸਾਲਾਂ ਵਾਲੇ ਦਿਨ ਗੁਰਦੁਆਰੇ ਜਾ ਕੇ। ਮੱਥਾ ਅਸੀਂ ਟੇਕਣਾ, ਹੁਣ ਚੱਲਦੇ ਆ। ਰਸ਼ ਬਹੁਤ ਜ਼ਿਆਦਾ ਰਸ਼ ਆ, ਪਰ ਸੰਗਤ ਆ ਰਹੀ ਹੈ, ਜਾ ਰਹੀ ਹੈ, ਰਸ਼ ਇੰਨਾ ਜ਼ਿਆਦਾ ਮਹਿਸੂਸ ਨਹੀਂ ਹੋ ਰਿਹਾ, ਪਰ ਰਸ਼ ਹੈਗਾ। ਨਾਨਕੇ ਆਣਾ, ਚਾਹ ਪੀਣੀ ਆ?
ਨਾ ਨਾ, ਹੁਣ ਨਹੀਂ, ਨਾ ਅੱਜ ਨਹੀਂ ਪੀਣੀ।
ਨਾਨਕੇ ਦੀ ਚਾਹ? ਚਲੋ ਫਿਰ ਆਵਾਂਗੇ।
ਫੇਰ
ਠੰਡ ਪੂਰੀ ਆ, ਠੰਡ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਠੰਡ ਹੈ।
ਬਾਹਲੀ ਪੂਰੀ ਕੀ ਆ, ਸੁੱਕੀ ਠੰਡਾ ਸੁੱਕੀ।
ਚਲੋ ਹੁਣ ਆਪਾਂ ਲੰਚ ਕਰਦੇ ਹਾਂ ਜਾ ਕੇ।
ਹੂੰ।
ਅੱਜ ਬਾਹਰ ਹੀ ਲੰਚ ਕਰਨਾ।
ਠੀਕ ਆ।
ਅੱਜ ਮੇਰੀ ਖਾਣ ਪੀਣ ਦੀ ਵੀ ਛੁੱਟੀ ਹੈ, ਨਿਊ ਈਅਰ ਮਨਾ ਲੈਣਾ ਪੂਰਾ, ਫਿਰ ਪੂਰਾ ਫਿਰ ਸਟ੍ਰਿਕਟ ਡਾਈਟ ਤੇ ਆ ਜਾਣਾ।
ਠੀਕ। 15 ਤਰੀਕ ਨੂੰ ਖਾਣਾ, ਇਹ ਤੋਂ ਬਾਅਦ ਫਿਰ।
ਅੱਜ ਖਾ ਕੇ ਫਿਰ 15 ਤਰੀਕ ਨੂੰ ਦੇਖ ਲਓ। ਠੀਕ ਹੈ, ਫਿਰ ਪਹਿਲਾਂ ਨਾ ਖਾਇਓ ਨਾ, ਮੈਨੂੰ ਕਿਉਂ ਵੀ ਖਾ ਲਾ।
ਨਾ ਫਿਰ।
ਲਓ ਜੀ, ਆਪਣੇ ਛੋਲੇ ਭਟੂਰੇ ਆ ਗਏ। ਆਹ ਵਾਲੀ ਚਟਨੀ ਨਾ ਇਹਨਾਂ ਦੇ ਖਾਂਦੇ ਹੁੰਦੇ ਹਾਂ ਅਸੀਂ, ਮੈਂ ਵੀ ਫਿਰ ਇਹਨਾਂ ਦੀ ਕਾਪੀ ਕਰਕੇ ਬਣਾਈ ਸੀ। ਇਹਦੇ ਵਿੱਚ ਮਿਰਚਾਂ ਪਾਈਆਂ ਹੁੰਦੀਆਂ ਸਾਫ਼, ਖੱਟੀ ਮਿੱਠੀ ਚਟਨੀ ਅੰਬੀਆਂ ਵਾਲੀ। ਇਹ ਖਾਂਦੇ ਛੋਲੇ ਭਟੂਰੇ, ਕੁਛ ਦਿਖ ਨਹੀਂ ਰਿਹਾ ਭਟੂਰੇ। ਇੱਕ ਨਾਲ ਕੀ ਆ, ਸਬਜ਼ੀ, ਅਚਾਰ, ਦਹੀਂ।
4:45 ਦਾ ਟਾਈਮ ਆ, ਅਸੀਂ ਹੁਣ ਘਰੇ ਆਏ ਹਾਂ ਤੇ ਹੁਣ ਕਰਦੇ ਹਾਂ ਚਾਹ। ਪਹਿਲਾਂ ਮੈਂ ਕਿਹਾ ਪਾਣੀ ਦਾ ਗਲਾਸ ਪੀ ਲਾਂ, ਕਿਉਂਕਿ ਜਾਂਦੇ ਸਫ਼ਰ 'ਚ ਨਾ ਪਾਣੀ ਪੀਣ ਨੂੰ ਵੀ ਜੀਅ ਨਹੀਂ ਕਰਦਾ ਠੰਡ 'ਚ, ਫਿਰ ਐਂ ਹੁੰਦਾ ਬਾਥਰੂਮ ਆਊਗਾ, ਔਖੇ ਹੋਵਾਂਗੇ। ਫਿਰ ਸਫ਼ਰ 'ਚ ਮੈਂ ਪਾਣੀ ਨਹੀਂ ਪੀਂਦੀ ਹੁੰਦੀ ਤੇ ਹੁਣ ਪੀ ਰਹੇ ਹਾਂ ਪਾਣੀ। ਪਹਿਲਾਂ ਤਾਂ ਗਰਮ ਗਰਮ ਗਲਾਸ ਪਾਣੀ ਦਾ ਪੀਵਾਂਗੇ, ਗਰਮ ਗਰਮ ਪਾਣੀ ਦਾ ਗਲਾਸ ਪੀਵਾਂਗੇ ਤੇ ਫਿਰ ਕਰਦੇ ਹਾਂ ਚਾਹ। ਦਵਿੰਦਰ ਵੀ ਕਹਿੰਦੇ ਚਾਹ ਪੀਣੀ ਆ, ਮੈਂ ਕਿਹਾ ਮੈਂ ਵੀ ਚਾਹ ਪੀਣੀ ਆ। ਤੇ ਬਾਹਰ ਅਸੀਂ ਖਾਧੇ ਸੀਗੇ ਛੋਲੇ ਭਟੂਰੇ, ਹੋਰ ਕੁਛ ਵੀ ਨਹੀਂ ਖਾਧਾ, ਕਹਿੰਦੇ ਛੋਲੇ ਭਟੂਰੇ ਖਾਧੇ ਸੀ, ਬਹੁਤ ਬਹੁਤ ਜ਼ਿਆਦਾ ਟੇਸਟੀ ਲੱਗੇ। ਔਰ ਡਿਨਰ ਮੈਂ ਕੁਛ ਕਰਨਾ ਨਹੀਂ, ਮੇਰੇ ਕੋਈ ਸਲਾਹ ਨਹੀਂ ਕਰਨ ਦੀ, ਹਜੇ ਤਾਂ ਸਲਾਹ ਨਹੀਂ, ਕੋਈ ਸਲਾਹ ਬਣ ਕੇ ਦੇਖੀ ਜਾਊਗੀ। ਔਰ ਮੈਂ ਨਾ ਮਾਨਸਾ ਤੋਂ ਲੈ ਕੇ ਆਂਦੀ ਆ ਇੱਕ ਚੀਜ਼, ਤੁਹਾਨੂੰ ਦਿਖਾਉਂਦੀ ਹਾਂ। ਪਹਿਲਾਂ ਤਾਂ ਡੱਬਾ ਕੱਢਣਾ, ਇਹ 'ਚ ਮੈਂ ਔਰੇਂਜ ਦਾ ਭਰ ਕੇ ਲੈ ਗਈ ਸੀ, ਦੋ ਔਰੇਂਜ ਛਿੱਲ ਕੇ ਲੈ ਗਈ ਸੀ, ਮੈਂ ਹੀ ਖਾਧੇ, ਦਵਿੰਦਰ ਨੇ ਨਹੀਂ ਖਾਧੇ ਹੈਗੇ। ਮੈਂ ਲੈ ਕੇ ਆਈ ਹਾਂ ਇੱਕ ਟਰੇ, ਮਿਲਟਨ ਦੀ ਟਰੇ ਹੈ ਇਹ। ਇਹਦਾ ਪ੍ਰਾਈਸ ਤਾਂ ਹੈਗਾ 260 ਰੁਪਏ, ਪਰ ਮਿਲੀ ਹੈ 130 ਦੀ, 50% ਆਫ 'ਤੇ ਮਿਲੀ ਹੈ। ਮਿਲਟਨ ਦੀ ਟਰੇ ਹੈ। ਦਵਿੰਦਰ ਜਿਵੇਂ ਰੋਜ਼ ਇੱਕ ਕੱਪ ਚਾਹ ਪੀਂਦੇ ਨੇ, ਇੱਕ ਨਾਲ ਕੌਲੀ ਪੰਜੀਰੀ ਜਾਂ ਕੋਈ ਬਿਸਕਿਟ ਰੱਖਣੇ, ਇੱਕ ਜਾਣੇ ਵਾਸਤੇ, ਦੋ ਜਾਣੇ ਵਾਸਤੇ ਪਰਫੈਕਟ ਹੈ। ਮਟੀਰੀਅਲ ਬਹੁਤ ਅੱਛਾ ਹੈ, ਬਹੁਤ ਸੋਲਿਡ ਪੀਸ ਹੈ। ਇੱਕ ਦਵਿੰਦਰ ਲੈ ਕੇ ਨਾ ਆਪਣੇ ਲਈ ਵਾਰਮਰ ਦਾ ਸੈੱਟ ਤੇ ਕੁਛ ਕਿਚਨ ਦਾ ਸਮਾਨ ਆ, ਅਜਵੈਣ, ਪਨੀਰ, ਸੌਂਫ, ਸੌਂਫ ਆ, ਦੂਜੀ ਸੌਂਫ ਚਾਹ ਵਾਲੀ, ਲੌਂਗ ਐਂਡ ਗ੍ਰੀਨ ਟੀ, ਇਹ ਕੀ ਆ, ਰਿਓੜੀ। ਗ੍ਰੀਨ ਟੀ ਪੀਣੀ ਬਹੁਤ ਵਧੀਆ ਹੁੰਦੀ। ਕਈਆਂ ਨੂੰ ਐਂ ਹੁੰਦਾ ਗ੍ਰੀਨ ਟੀ ਪੀਣ ਨਾਲ ਪਤਲੇ ਹੁੰਦੇ ਆਪਾਂ, weight lose ਹੁੰਦਾ। ਨਹੀਂ ਜੀ, ਗ੍ਰੀਨ ਟੀ ਪੀਣ ਨਾਲ weight lose ਨਹੀਂ ਹੁੰਦਾ। ਗ੍ਰੀਨ ਟੀ ਨਾਲ ਆਪਣਾ ਮੈਟਾਬੋਲਿਜ਼ਮ ਅੱਛਾ ਹੁੰਦਾ ਤੇ ਜਦੋਂ ਮੈਟਾਬੋਲਿਜ਼ਮ ਆਪਣਾ ਅੱਛਾ ਹੋਊਗਾ, ਆਪਣੀ ਡਾਈਜੈਸ਼ਨ ਇੰਪਰੂਵ ਹੁੰਦੀ ਹੈ। ਜੋ ਡਾਈਜੈਸ਼ਨ ਇੰਪਰੂਵ ਹੁੰਦੀ ਹੈ, ਆਪਾਂ ਨੂੰ ਬਲੋਟਿੰਗ ਨਹੀਂ ਹੁੰਦੀ। ਜੋ ਬਲੋਟਿੰਗ ਨਹੀਂ ਹੁੰਦੀ, ਫਿਰ ਆਪਣਾ weight lose ਹੁੰਦਾ। ਗ੍ਰੀਨ ਟੀ ਇੱਦਾਂ ਹੈਲਪ ਕਰਦੀ ਹੈ। ਗ੍ਰੀਨ ਟੀ ਨਾ ਆਪਣਾ ਮੈਟਾਬੋਲਿਜ਼ਮ ਅੱਛਾ ਰੱਖਣ 'ਚ ਹੈਲਪ ਕਰਦੀ ਹੈ, ਤਾਂ ਕਰਕੇ ਗ੍ਰੀਨ ਟੀ ਪੀਣੀ ਜ਼ਰੂਰੀ ਹੈ। ਇਹ ਨਹੀਂ ਹੈਗਾ ਗ੍ਰੀਨ ਟੀ ਨਾਲ ਆਪਾਂ ਪਤਲੇ ਹੋ ਜਾਂਦੇ ਹਾਂ। ਮੈਂ ਰੱਖ ਲਈ ਸੀ ਆ ਕੇ ਚਾਹ। ਦਵਿੰਦਰ ਕਹਿੰਦਾ ਚਾਹ ਪੀਣੀ ਹੈ, ਮੈਂ ਕਿਹਾ ਮੈਂ ਵੀ ਪੀਣੀ ਹੈ। ਤੇ ਹੁਣ ਬਣਾਉਣਾ ਗਰਮਾ ਗਰਮ ਚਾਹ। ਮੈਂ ਚਾਹ 'ਚ ਪਾਉਂਦੀ ਹੁੰਦੀ ਹਾਂ ਅਜਵੈਣ। ਜੇ ਦਵਿੰਦਰ ਪੀਣ ਫਿਰ ਮੈਂ ਥੋੜ੍ਹੀ ਪਾ ਲੈਂਦੀ ਹਾਂ, ਜੇ ਮੈਂ ਇਕੱਲੀ ਨੇ ਪੀਣੀ ਆ ਫਿਰ ਮੈਂ ਪਾ ਲੈਂਦੀ ਹਾਂ ਥੋੜ੍ਹੀ ਜਿਹੀ ਜ਼ਿਆਦਾ। ਅਜਵੈਣ ਨਾਲ ਕੀ ਹੁੰਦਾ ਨਾ, ਆਪਾਂ ਜੇ ਚੀਨੀ ਨਹੀਂ ਪਾਉਂਦੇ, ਮੈਂ ਫਿੱਕੀ ਚਾਹ ਪੀਂਦੀ ਹਾਂ, ਤਾਂ ਇੰਨੀ ਜ਼ਿਆਦਾ ਫਿੱਕੀ ਮਹਿਸੂਸ ਨਹੀਂ ਹੁੰਦੀ ਚਾਹ, ਫਿਰ ਫਲੇਵਰ ਜਿਹਾ ਵਧੀਆ ਆ ਜਾਂਦਾ, ਚਾਹ ਮਿੱਠੀ ਲੱਗਦੀ ਆ, ਐਂ ਨਹੀਂ ਲੱਗਦਾ ਵੀ ਆਪਾਂ ਬਹੁਤ ਜ਼ਿਆਦਾ ਫਿੱਕੀ ਚਾਹ ਪੀ ਰਹੇ ਹੈਗੇ। ਅਤੇ ਇੱਧਰ ਅਜਵੈਣ ਵਾਲੀ ਚਾਹ ਕਰ ਰਹੀ ਹਾਂ। ਨਾਲ ਦੀ ਨਾਲ ਜਿਹੜਾ ਸਮਾਨ ਲੈ ਕੇ ਆਈ ਸੀ, ਮੈਂ ਕਿਹਾ ਇਹ ਵੀ ਥਾਂ ਦੀ ਥਾਂ ਜਿੱਥੇ ਰੱਖਣਾ ਰੱਖ ਦਈਏ। ਫਿਰ ਉੱਧਰੋਂ ਮਨ ਹੀ ਮਨ ਵਿੱਚ ਪਲੈਨਿੰਗ ਚੱਲ ਰਹੀ ਸੀ ਕਿ ਸ਼ਾਮ ਨੂੰ ਕੀ ਬਣਾਇਆ ਜਾਵੇ, ਹੈ ਨਾ। ਫਿਰ ਆਪਾਂ ਜੇ ਕਿਤੋਂ ਆਉਂਦੇ ਹਾਂ, ਮਨ 'ਚ ਕੰਮ ਭੱਜਣ ਲੱਗ ਜਾਂਦੇ ਨੇ। ਆਜੋ ਫਰੈਂਡਸ, ਚਾਹ ਪੀ ਲਓ, ਠੰਡ ਬਹੁਤ ਜ਼ਿਆਦਾ ਹੈ, ਗਰਮ ਗਰਮ ਚਾਹ ਪੀ ਲਓ, ਆਜੋ ਪਨੀਰੀ ਨਾਲ।
ਟਾਈਮ ਹੋ ਗਿਆ 5:30 ਦਾ ਅਤੇ ਇੱਧਰ ਮੈਂ ਸਬਜ਼ੀ ਬਣਾਤੀ। ਤੁਸੀਂ ਕਹੋਗੇ ਸਬਜ਼ੀ ਲੱਗਦੀ ਤਾਂ ਹੈ ਨਹੀਂ, ਐਕਚੁਅਲੀ ਇਕੱਲੀ ਗ੍ਰੇਵੀ ਆ। ਦਵਿੰਦਰ ਖਾਣਗੇ, ਐਗ ਕਰੀ ਖਾਣਗੇ। ਐਗ ਬੋਇਲ ਕਰਨੇ ਨੇ ਮੈਂ ਉਹਨਾਂ ਲਈ, ਮੈਂ ਦੋ ਜਾਂ ਤਿੰਨ ਜਿੰਨੇ ਐਗ ਖਾਣਗੇ ਬੋਇਲ ਕਰਕੇ 'ਚ ਪਾ ਦੂੰ। ਇਕੱਲੀ ਮੈਂ ਗ੍ਰੇਵੀ ਰੈਡੀ ਕਰੀ ਇਹ, ਮੈਂ ਡਿਨਰ ਕਰਨਾ ਨਹੀਂ, ਬਸ ਉਹਨਾਂ ਲਈ ਮੈਂ ਗ੍ਰੇਵੀ ਰੈਡੀ ਕਰਤੀ, ਇਕੱਲੇ ਐਗ ਬੋਇਲ ਕਰਕੇ ਪਾਉਂਗੀ ਇਹਦੇ ਵਿੱਚ, ਠੀਕ ਹੈ। ਔਰ ਇੱਧਰ ਆਪਾਂ ਕਰਤੇ ਭਾਂਡੇ ਸਾਫ਼ ਅਤੇ ਹੁਣ ਮੈਂ ਜਾਂਦੀ ਹਾਂ ਵਾਕ ਲਈ। ਉਹ ਵੈਸੇ ਅੱਜ ਮੈਂ ਕੱਪੜੇ ਵੀ ਵਾਸ਼ ਕਰਨੇ ਸੀਗੇ, ਮੰਡੇ ਸੀ, ਪਰ ਮੈਂ ਫਿਰ ਕਰੇ ਨਹੀਂ ਕਿ ਛੁੱਟੀ ਲੈ ਲਈ। ਮੈਂ ਚੱਲ ਨਿਊ ਈਅਰ ਆਪਾਂ ਵੀ ਛੁੱਟੀ ਲੈ ਲੈਂਦੇ ਹਾਂ, ਅੱਜ ਕੰਮ ਕੁਛ ਕਰਦੇ ਨਹੀਂ ਹੈਗੇ, ਹੈ ਨਾ। ਛੁੱਟੀ ਲੈ ਲਈ, ਕੰਮ ਨਹੀਂ ਮੈਂ ਕਰਿਆ, ਵਾਸ਼ ਨਹੀਂ ਕਰੇ ਕੱਪੜੇ ਅਤੇ ਕੱਲ੍ਹ ਨੂੰ ਵਾਸ਼ ਕਰੂੰਗੀ, ਪਰ ਉਹਨੂੰ ਮਸ਼ੀਨ 'ਚ ਅੱਜ ਹੁਣ ਪਾ ਕੇ ਰੱਖੂੰਗੀ, ਮਸ਼ੀਨ 'ਚ ਲੋਡ ਕਰ ਦੂੰਗੀ ਫੁੱਲੀ 'ਚ, ਤਾਂ ਕਿ ਫਿਰ ਸਵੇਰੇ ਮੇਰਾ ਇਹ ਕੰਮ ਘੱਟ ਜੇ ਲੋਡ ਕਰਾਂ ਦਾ ਕੱਪੜੇ। ਜੇ ਕੋਈ ਅਲੱਗ ਤੋਂ ਧੋਣਾ, ਕੋਈ ਰੰਗਦਾਰ, ਉਹ ਅਲੱਗ ਹੋਣੀ ਛਾਂਟੀ ਹੋ ਜੂਗੀ ਉਹਦੀ। ਅਤੇ ਬਸ ਸਵੇਰੇ ਉੱਠਣ ਸਾਰ ਪਹਿਲਾਂ ਮਸ਼ੀਨ ਔਨ ਕਰੂੰਗੀ, ਫਿਰ ਲਾਈਟ ਚਲੀ ਜਾਂਦੀ, ਮੇਰਾ ਹਮੇਸ਼ਾ ਕੰਮ ਖੜ੍ਹ ਜਾਂਦਾ। ਅੱਜ ਗਈ ਨਹੀਂ, ਕੱਲ੍ਹ ਨਹੀਂ ਗਈ, 2 ਦਿਨ ਹੋ ਗਏ ਲਾਈਟ ਗਈ ਨਹੀਂ, ਪਰ ਜਿਸ ਦਿਨ ਮੈਂ ਕੱਪੜੇ ਪਾ ਦਾਂ ਮਸ਼ੀਨ 'ਚ ਨਾ, ਉਸੇ ਦਿਨ ਲਾਈਟ ਚਲੀ ਜਾਂਦੀ। ਫਿਰ ਲਾਈਟ ਵੱਲ ਦੇਖੀ ਜਾਓ ਵੀ ਲਾਈਟ ਆਊਗੀ ਤਾਂ ਮਸ਼ੀਨ ਦਾ ਲੋਡ ਖਤਮ ਹੋਊਗਾ ਨਾ, ਸਰਕਲ ਖਤਮ ਹੋਊਗਾ, ਤਾਂ ਆਪਾਂ ਕੱਪੜੇ ਕੱਢਾਂਗੇ, ਸੁੱਕਣੇ ਪਾਵਾਂਗੇ। ਕੰਮ ਜਿਹਾ ਲਮਕ ਜਾਂਦਾ, ਹੋਰ ਤਾਂ ਕੁਛ ਨਹੀਂ ਗਾ। ਬਸ ਹੁਣ ਮੇਰੇ ਇਹੀ ਕੰਮ ਰਹਿ ਗਿਆ, ਆਟਾ ਗੁੰਨਿਆ ਪਿਆ। ਵੈਸੇ ਮੈਨੂੰ ਲੱਗਦਾ ਦਵਿੰਦਰ ਇਕੱਲੀ ਸਬਜ਼ੀ ਖਾਣਗੇ, ਫੁਲਕਾ ਨਹੀਂ ਖਾਂਦੇ ਹੈਗੇ ਉਹ। ਜੇ ਫੁਲਕਾ ਖਾਣਾ ਹੋਇਆ ਤਾਂ ਆਟਾ ਗੁੰਨਿਆ ਪਿਆ, ਸਵੇਰੇ ਗੁੰਨਿਆ ਸੀ ਮੈਂ। ਅਤੇ ਆਹ ਕੱਪੜੇ ਮਸ਼ੀਨ 'ਚ ਲੋਡ ਕਰਨੇ ਨੇ, ਬਸ ਮੇਰਾ ਇਹੀ ਕੰਮ ਆ ਹੁਣ, ਹੋਰ ਕੋਈ ਕੰਮ ਨਹੀਂ ਗਾ। ਅਤੇ ਜਦੋਂ ਬੱਚੇ ਹੁੰਦੇ ਸੀ, ਉਦੋਂ ਬੱਚਿਆਂ ਦੀ ਬਹੁਤ ਤਿਆਰੀ ਹੁੰਦੀ ਹੁੰਦੀ ਸੀ, ਹੈ ਨਾ, ਜਿਵੇਂ ਨੈਕਸਟ ਡੇ ਬੱਚੇ ਨੇ ਸਕੂਲ ਜਾਣਾ, ਬੱਚੇ ਦਾ ਬੈਗ ਪੈਕ ਆ, ਉਹਦੇ ਟਿਫਨ 'ਚ ਕੀ ਬਣੂਗਾ, ਸ਼ੂ ਪੋਲਿਸ਼ ਨੇ, ਯੂਨੀਫਾਰਮ ਧੋਤੀ ਹੋਈ ਆ, ਯੂਨੀਫਾਰਮ ਪ੍ਰੈਸ ਆ, ਕਿੰਨਾ ਕੰਮ ਹੁੰਦਾ ਬੱਚਿਆਂ ਨਾਲ ਨਾ। ਹੁਣ ਤਾਂ ਮੈਨੂੰ ਐਂ ਲੱਗਦਾ ਮੈਂ ਬਿਲਕੁਲ ਫਰੀ ਜਿਹੀ ਹੋ ਗਈ। ਠੀਕ ਆ, ਕੰਮ ਹੈਗੇ ਨੇ, ਪਰ ਉਹ ਇੰਨੇ ਕੰਮ ਨਹੀਂ ਹੈਗੇ ਵੀ ਆਪਾਂ ਨੂੰ ਕਿਸੇ ਕੰਮ ਦੀ ਕੋਈ ਬਹੁਤ ਜ਼ਿਆਦਾ ਟਾਈਮਿੰਗ ਨਾਲ ਆਪਾਂ ਬੰਨੇ ਹੋਏ ਆ, ਹੈ ਨਾ। ਜੋ ਬੱਚੇ ਹੁੰਦੇ ਨੇ, ਉਹ ਆਪਾਂ ਟਾਈਮਿੰਗ ਨਾਲ ਬੰਨੇ ਜਾਂਦੇ ਵੀ ਇੰਨੇ ਵਜੇ ਉੱਠਣਾ, ਇੰਨੇ ਵਜੇ ਬੱਚਿਆਂ ਨੂੰ ਉਠਾਉਣਾ, ਇੰਨੇ ਵਜੇ ਬੱਚਿਆਂ ਨੇ ਜਾਣਾ, ਇੰਨੇ ਵਜੇ ਉਹਨਾਂ ਨੇ ਆਉਣਾ, ਇੰਨੇ ਵਜੇ ਨੂੰ ਆਹ ਚੀਜ਼ ਤਿਆਰ ਚਾਹੀਦੀ ਆ। ਇਹ ਟਾਈਮਿੰਗ ਹੀ ਨਹੀਂ ਕੋਈ ਹੈਗੀ। ਹੁਣ ਚਲੋ ਠੀਕ ਆ, ਕੰਮ ਹੋ ਗਿਆ ਠੀਕ ਆ, ਨਹੀਂ ਹੋ ਗਿਆ ਜਾਂ ਲੇਟ ਹੋ ਗਿਆ ਤਾਂ ਵੀ ਠੀਕ ਆ। ਸਬਜ਼ੀ ਕਿਵੇਂ ਬਣੀ ਹੈ?
ਬਹੁਤ ਸਵਾਦ।
ਬਹੁਤ ਸਵਾਦ ਬਣੀ ਆ। ਨਾਲੇ ਕਾਹਲੀ ਕਾਹਲੀ 'ਚ ਬਹੁਤ ਜਲਦੀ 'ਚ ਬਣਾਈ ਸੀ ਮੈਂ ਆ ਕੇ, ਹੈ ਨਾ, ਸਵਾਦ ਬਣੀ ਆ।
ਸਵਾਦ।
ਠੀਕ, ਸਬਜ਼ੀ ਦੇਖ ਕੇ ਤਾਂ ਮੇਰਾ ਵੀ ਦਿਲ ਕਰ ਰਿਹਾ ਖਾ ਲਾਂ, ਪਰ ਢਿੱਡ ਅਲਾਉ ਨਹੀਂ ਕਰਦਾ ਹੈਗਾ।
ਹਾਂ।
ਨਾ ਨਾ, ਮੇਰਾ ਢਿੱਡ ਭਰਿਆ ਪਿਆ ਭਟੂਰੇ ਨਾਲ ਤਾਂ ਭਟੂਰੇ ਵਰਗਾ ਹੋ ਗਿਆ ਜਮਾਂ ਹੀ।
ਸਬਜ਼ੀ ਖਾ।
ਨਾ ਨਾ। ਅਤੇ ਹੁਣ ਮੈਂ ਆ ਗਈ ਸੀ ਵਾਸ਼ਿੰਗ ਏਰੀਆ ਵਿੱਚ, ਕੱਪੜੇ ਲੋਡ ਕਰਦੇ ਆ ਮਸ਼ੀਨ ਵਿੱਚ, ਕੱਲ੍ਹ ਨੂੰ ਧੋਵਾਂਗੇ ਕੱਪੜੇ, ਅੱਜ ਧੋਣੇ ਸੀ ਅਤੇ ਹੁਣ ਇੱਕ ਦਿਨ ਡਿਲੇ ਹੋ ਗਏ। ਕੱਪੜੇ ਕਾਫੀ ਇਕੱਠੇ ਹੋਏ ਪਏ ਨੇ, ਮੈਂ ਹਫ਼ਤੇ 'ਚ ਸਿਰਫ 2 ਦਿਨ ਧੋਂਦੀ ਹੁੰਦੀ ਹਾਂ। ਇਕੱਠੇ ਆਏਂ ਹੋ ਗਏ ਕੱਪੜੇ ਉਹ ਨਾ, ਆਪਾਂ ਜਦੋਂ ਬਹੁਤ ਸਰਦੀ ਵਿੱਚ ਦੋ ਤਿੰਨ ਲੇਅਰਿੰਗ ਕਰਦੇ ਹਾਂ ਕੱਪੜਿਆਂ ਦੀ, ਫਿਰ ਜੋ ਆਪਾਂ ਉਹ ਚੇਂਜ ਕਰਦੇ ਹਾਂ ਤਾਂ ਤਿੰਨ ਕੱਪੜੇ ਪਾਏ ਤਾਂ ਤਿੰਨੇ ਦੇ ਤਿੰਨੇ ਉਤਰਨਗੇ, ਐਂ ਕਰਕੇ ਕੱਪੜੇ ਜ਼ਿਆਦਾ ਹੋ ਜਾਂਦੇ ਨੇ। ਉਹ ਠੀਕ ਹੈ, ਗੰਦੇ ਨਹੀਂ ਹੁੰਦੇ, ਆਪਾਂ 2 ਦਿਨ ਵੀ ਚਲਾ ਲੈਂਦੇ, ਕੋਈ ਕੋਈ ਕੱਪੜਾ 3 ਦਿਨ ਵੀ ਚੱਲ ਜਾਂਦਾ ਗਾ, ਪਰ ਕੱਪੜੇ ਥੋੜ੍ਹੇ ਐਂ ਨੀਚੇ ਵਾਰਮਰਸ ਵਗੈਰਾ ਪਾਉਂਦੇ ਆਂਗੇ, double double triple triple layering ਕਰਦੇ ਕੱਪੜਿਆਂ ਦੀ, ਫਿਰ ਉਦੋਂ ਕਾਫੀ ਕੱਪੜੇ ਉਤਰਦੇ ਨੇ ਜੋ ਆਪਾਂ ਚੇਂਜ ਕਰਦੇ ਹਾਂ।
ਅਤੇ ਕੱਪੜੇ ਕਰਤੇ ਲੋਡ ਮਸ਼ੀਨ 'ਚ। ਕੁਛ ਕੱਪੜੇ ਇਹੋ ਜਿਹੇ ਨੇ ਜਿਹੜੇ ਮੈਨੂੰ ਅਲੱਗ ਸੈਮੀ 'ਚ ਧੋਣੇ ਪੈਣਗੇ ਸਵੇਰੇ, ਉਹ ਮਸ਼ੀਨ ਵੀ ਨਾਲ ਚਲਾਉਣੀ ਪਊ, ਫਿਰ ਧੋਤੇ ਜਾਣਗੇ। ਫਿਰ ਇੱਕ ਵਾਰ ਧੋ ਕੇ ਚਲੋ 3-4 ਦਿਨ ਫਿਰ ਨਿਕਲ ਜਾਣਗੇ। ਕੱਲ੍ਹ ਦਾ ਦਿਨ ਮੇਰਾ ਸਿਰਫ ਕੱਪੜਿਆਂ ਨੂੰ ਡੈਡੀਕੇਟਿਡ ਹੈ। ਕੱਲ੍ਹ ਨੂੰ ਮੈਂ ਕੱਪੜੇ ਹੀ ਧੋ ਕੇ ਸੰਭਾਲਣੇ ਨੇ, ਧੋਤੇ ਜਾਣਗੇ, ਸੁੱਕਦੇ ਤਾਂ ਹੈ ਨਹੀਂ ਗੇ, ਸੁੱਕਣ ਦਾ ਕੋਈ ਭਰੋਸਾ ਨਹੀਂ ਕਿੰਨੇ ਦਿਨ ਲੱਗਣ। ਆਏਂ ਵੀ ਧੋ ਮੈਂ ਦੇਣੇ ਨੇ, ਸੁੱਕਣ ਦਾ ਮੌਸਮ 'ਤੇ ਡਿਪੈਂਡ ਹੈ, ਸੁਕਾਉਣ ਵਾਲਾ ਸਿਸਟਮ ਮੇਰੇ ਹੱਥ 'ਚ ਨਹੀਂ ਹੈਗਾ। ਇੱਧਰ ਮਸ਼ੀਨ ਕਰ ਦਿੰਦੇ ਔਨ।
ਮਸ਼ੀਨ ਮੈਂ ਔਨ ਕਰਤੀ, ਲਿਕਿਉਡ ਵੀ ਪਾਤਾ, ਟਾਈਮਰ ਵੀ ਲਗਾਤਾ, 9 ਘੰਟਿਆਂ ਨੂੰ ਇਹਨੇ ਚੱਲ ਪੈਣਾ। ਹੁਣ 8 ਵੱਜਣ ਵਾਲੇ ਨੇ, 5-7 ਮਿੰਟ ਹੀ ਰਹਿੰਦੇ ਹੋਣੇ। ਅਤੇ 8, 4 ਅਤੇ 5, 9, ਸਵੇਰੇ 5 ਵਜੇ ਚੱਲ ਪਊਗੀ। ਕੱਪੜੇ ਜਦੋਂ ਉੱਠਾਂਗੇ ਕੱਪੜੇ ਧੋਤੇ ਪਏ ਹੋਣਗੇ, ਫਿਰ ਲਾਈਟ ਜਾਣ ਦੀ ਕੋਈ ਟੈਨਸ਼ਨ ਨਹੀਂ। ਬਸ ਮੇਰੇ ਸੈਮੀ ਥੋੜ੍ਹੇ ਜਿਹੇ ਅਲੱਗ ਕੱਪੜੇ ਮੈਨੂੰ ਧੋਣੇ ਪੈਣਗੇ, ਇੱਕ ਤਾਂ ਮੇਰੀ ਬੈੱਡਸ਼ੀਟ ਆ ਉਹ ਅਲੱਗ ਤੋਂ ਧੋਊਂਗੀ।
ਟਾਈਮ ਹੋ ਰਿਹਾ 8:30 ਦਾ, ਮੇਰੇ ਕੰਮ ਆਲਮੋਸਟ ਸਾਰੇ ਫਿਨਿਸ਼ ਹੋ ਗਏ। ਦਹੀਂ ਮੈਂ ਜਮਾਉਣੀ, ਦਹੀਂ ਅੱਜ ਮੈਂ ਸਵੇਰੇ ਜਮਾਈ ਸੀ, ਪਈ ਆ। ਕੁਛ ਨਹੀਂ ਮੈਂ ਹੁਣ ਕਰਨਾ, ਸਾਰੇ ਕੰਮ ਮੇਰੇ ਫਿਨਿਸ਼ ਨੇ। ਮੈਂ ਇੱਧਰ ਬੈਠੀ ਬਲੋਰ ਲਗਾਈ, ਮੈਂ ਕਿਹਾ ਰਜਾਈ 'ਚ ਫਿਰ ਵੜੂੰਗੀ, ਪਹਿਲਾਂ ਬਲੋਰ ਲਗਾ ਕੇ ਇੱਕ ਵਾਰ ਹੱਥ ਪੈਰ ਜਿਹੇ ਸੇਕ ਲਈਏ। ਬਹੁਤ ਜ਼ਿਆਦਾ ਠੰਡ ਹੋਈ ਪਈ ਹੈ, ਬਹੁਤ ਹੀ ਜ਼ਿਆਦਾ, ਹੱਥ ਪੈਰ ਬਹੁਤ ਠਰਦੇ ਨੇ। ਮੈਂ ਤਿੰਨ ਤਿੰਨ ਚਾਰ ਚਾਰ ਕੱਪੜੇ ਪਾ ਕੇ ਰੱਖਦੀ, ਪਰ ਫਿਰ ਵੀ ਐਂ ਲੱਗੂ ਬਹੁਤ ਠੰਡ ਹੈ, ਬਹੁਤ ਠੰਡ ਹੈ। ਚਲੋ ਠੰਡ ਦਾ ਟਾਈਮ ਆ, ਠੰਡ ਨੇ ਵੀ ਹੋਣਾ ਹੀ, ਅੱਛੀ ਗੱਲ ਹੈ, ਗਰਮੀ ਤੋਂ ਤਾਂ ਛੁਟਕਾਰਾ ਮਿਲਿਆ। ਠੰਡ ਦਾ ਕੱਪੜੇ ਪਾ ਕੇ ਪ੍ਰੋਟੈਕਸ਼ਨ ਕਰ ਲਾਂਗੇ, ਬਲੋਰ ਲਗਾ ਲਾਂਗੇ, ਗਰਮੀ ਦਾ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਂਦਾ। ਅਤੇ happy new year to all of you once again. ਸਾਰਿਆਂ ਲਈ ਇਹ ਸਾਲ ਬਹੁਤ ਸਾਰੀਆਂ ਖੁਸ਼ੀਆਂ ਲੈ ਕੇ ਆਵੇ, ਤੁਸੀਂ ਤਰੱਕੀਆਂ ਲੈ ਕੇ ਆਵੇ ਤੁਹਾਡੇ ਲਈ। ਅਤੇ ਮਿਲਦੇ ਹਾਂ ਆਪਾਂ ਇੱਕ ਹੋਰ ਨਵੀਂ ਵੀਡੀਓ ਨਾਲ। ਵੀਡੀਓ ਤੁਹਾਨੂੰ ਅੱਛੀ ਲੱਗੀ ਤਾਂ ਪਲੀਜ਼ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ। ਚੈਨਲ 'ਤੇ ਨਵੇਂ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।